ਦੇਖੋ, ਸਭ ਤੋਂ ਪਹਿਲਾਂ ਕੰਗਣਾ ਰਣੌਤ ਜੀ ਨੂੰ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ, ਕਿਉਂਕਿ ਹਰ ਸਮੇਂ ਉਹ ਊਲ ਜਲੂਲ ਬੇਤੁਕੀਆਂ ਗੱਲਾਂ ਕਰਕੇ ਮੀਡੀਆ 'ਚ ਰਹਿਣ ਦੀ ਆਦਤ ਹੈ, ਕਿਉਂਕਿ ਉਹਨੂੰ I think ਉਹਨੂੰ ਕੁਝ ਬੇਸਿਕ ਸਮਝ ਨਹੀਂ ਹੈਗੀ ਸਮਾਜ ਦੀ, ਬੇਸਿਕ ਉਹਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ। ਇਸ ਕਰਕੇ ਇਸ ਤਰ੍ਹਾਂ ਦੀਆਂ ਭੱਦਰ ਟਿੱਪਣੀਆਂ ਜਿਹੜੀਆਂ ਉਹ ਸਮਾਜ ਦੇ ਪ੍ਰਤੀ, ਔਰਤਾਂ ਦੇ ਪ੍ਰਤੀ ਕਰਦੀ ਰਹਿੰਦੀ ਹੈ। ਮੈਂ ਉਹਨਾਂ ਦੇ ਬਿਆਨ ਦੀ ਨਿੰਦਾ ਕਰਦਾਗਾ। ਔਰ ਬਿਲਕੁਲ ਨਸ਼ਾ ਇਹ ਨਹੀਂ ਕਿ ਇਕੱਲਾ ਹਿਮਾਚਲ ਆ, ਦੇਸ਼ ਭਰ ਦੀ ਪਿੱਛੇ ਰਿਪੋਰਟ ਆਈ ਹੈਗੀ, ਉਸ ਦੇ ਅੰਦਰ ਪੰਜਾਬ ਤਾਂ ਬਹੁਤ ਪਿੱਛੇ ਆ। ਉਹਨਾਂ ਸੂਬਿਆਂ ਦੀ ਗੱਲ ਕਰੀਏ, ਯੂਪੀ ਦੀ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਜਿੱਥੇ ਮੱਧ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਹਿਮਾਚਲ ਪ੍ਰਦੇਸ਼ ਦੀ ਗੱਲ ਕਰੋ, ਰਾਜਸਥਾਨ ਦੀ ਗੱਲ ਕਰੋ, ਜਿੰਨਾ ਸਾਰੇ ਸਟੇਟ ਜਿਹੜੇ ਨੇਗੇ ਉਹ ਨਸ਼ਿਆਂ ਦੇ ਖੇਤਰ 'ਚ ਪੰਜਾਬ ਤੋਂ ਕਿਤੇ ਅੱਗੇ ਨੇਗੇ। ਪੰਜਾਬ ਤਾਂ ਪਹਿਲ ਕਰ ਰਿਹਾ, ਪੰਜਾਬ ਤਾਂ ਪਹਿਲਾ ਸਟੈਪ ਲੈ ਰਿਹਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਜਿੱਥੇ ਕੰਗਣਾ ਰਣੌਤ ਜੀ ਦੀਆਂ ਸਰਕਾਰਾਂ ਨੇ ਨਾ, ਭਾਰਤੀ ਜਨਤਾ ਪਾਰਟੀ ਦੀਆਂ, ਖਾਸ ਕਰਕੇ ਜੇ ਮੈਂ ਗੱਲ ਕਰਾਂ ਗੁਜਰਾਤ ਦੀ, ਸਭ ਤੋਂ ਵੱਧ ਨਸ਼ਾ ਜਿਹੜਾ ਉਹ ਗੁਜਰਾਤ ਦੇ ਰਾਹੀਂ ਦੇਸ਼ 'ਚ ਸਪਲਾਈ ਹੁੰਦਾ ਗਾ, ਇਹ ਦੇਸ਼ ਜਾਣਦਾ। ਇਹਦੇ ਲਈ ਪ੍ਰਧਾਨ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ, ਇਹਦੇ ਲਈ ਹੋਮ ਮਿਨਿਸਟਰ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ। ਜਦੋਂ ਕਦੇ ਗੈਂਗਸਟਰ ਦੀ ਗੱਲ ਚੱਲਦੀ ਆ ਤਾਂ ਵੀ ਗੁਜਰਾਤ ਤੋਂ ਚੱਲਦੀ ਆ, ਜਿੱਥੇ ਕਿਤੇ ਨਸ਼ੇ ਦੀ ਗੱਲ ਚੱਲਦੀ ਆ ਤਾਂ ਵੀ ਗੁਜਰਾਤ ਤੋਂ ਚੱਲਦੀ ਆ। ਜਦੋਂ ਕਦੇ ਦੇਸ਼ ਦੇ ਅੱਗੇ ਵਧਾਉਣ ਦੀ ਗੱਲ ਕਰਦੇ ਕਿ ਦੇਸ਼ ਅੱਗੇ ਵਧ ਰਿਹਾ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਗੁਜਰਾਤ ਚੋਂ ਆਉਂਦੇ ਨੇਗੇ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਵੀ ਗੁਜਰਾਤ ਚੋਂ ਆਉਂਦੇ ਨੇਗੇ। ਸੋ ਇਸ ਗੱਲ ਕਰਕੇ ਕੰਗਣਾ ਰਣੌਤ ਜੀ ਨੂੰ ਸਭ ਤੋਂ ਪਹਿਲਾਂ ਗੁਜਰਾਤ ਜਾਣਾ ਚਾਹੀਦਾ ਔਰ ਉੱਥੇ ਜਾ ਕੇ ਸਰਵੇ ਕਰਨਾ ਚਾਹੀਦਾ ਕਿ ਕਿਸ ਲੈਵਲ ਦੇ ਉੱਤੇ ਜਿਹੜੀਆਂ ਉੱਥੇ ਦੀਆਂ ਬੰਦਰਗਾਹਾਂ ਨੇ, ਉੱਥੋਂ ਨਸ਼ਾ ਪੂਰੇ ਦੇਸ਼ ਦੇ ਅੰਦਰ ਸਪਲਾਈ ਹੁੰਦਾ। ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ ਪੰਜਾਬ ਦੇ ਅੰਦਰ ਸੀਡ, ਜਿਹੜੇ ਸੀਡਸ ਨੇ, ਜਿਹੜੇ ਬੀਜ ਨੇਗੇ, ਉਹ ਸਬ ਸਟੈਂਡਰਡ ਸਪਲਾਈ ਹੁੰਦੇ ਨੇਗੇ, ਉਹ ਮਾੜੇ ਬੀਜ ਸਪਲਾਈ ਹੁੰਦੇ ਨੇਗੇ। ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਂਗੇ, ਦਾ ਸੀਡਸ ਬਿੱਲ 2025। ਦਾ ਸੀਡਸ ਬਿੱਲ 2025 ਪੰਜਾਬ ਅਮੈਂਡਮੈਂਟ ਆ। ਇਹਦੇ ਉੱਤੇ ਸੈਂਟਰ ਵੀ ਸਰਕਾਰ ਕਾਨੂੰਨ ਬਣਾ ਸਕਦੀ ਹੈ ਔਰ ਪੰਜਾਬ ਵੀ ਬਣਾ ਸਕਦੀ ਹੈ, ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ 1966 ਤੋਂ ਬਾਅਦ। ਬੀਜ ਐਕਟ 1966 ਜਿਹੜਾ ਭਾਰਤ ਸਰਕਾਰ ਬਣਿਆ ਸੀਗਾ, ਬੀਜ ਐਕਟ 1966 ਭਾਰਤ ਸਰਕਾਰ ਦਾ ਬਣਿਆ ਸੀ, ਉਹਦੇ ਅੰਦਰ ਬਹੁਤ ਵੱਡੀਆਂ ਸੋਧਾਂ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ, ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ, ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਊਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ। ਹੁਣ ਬੀਜ ਐਕਟ 1966 ਦੀ ਧਾਰਾ 19 ਦੇ ਵਿੱਚ, 19 ਜਿਹੜੀ ਆ 66, ਬੀਜ ਐਕਟ 1966 ਦੀ ਸਬ ਸੈਕਸ਼ਨ 19 ਦੀ ਸਬ ਸੈਕਸ਼ਨ 7A ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ। ਉਹਦੇ 'ਚ ਜਦੋਂ ਜਿੱਥੇ ਵੀ ਕੋਈ ਕੰਪਨੀ, ਮੈਂ ਕਹਿਣ ਲਈ ਇਹਨਾਂ ਨੂੰ ਧਿਆਨ ਨਾਲ, ਕੰਪਨੀ ਉਤਪਾਦਕ ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ, ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ, ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ, ਜੇਕਰ ਉਹ ਫਸਟ ਟਾਈਮ, ਪਹਿਲੀ ਵਾਰ ਕ੍ਰਾਈਮ ਕਰਦਾ ਗਾ। ਜੇਕਰ ਕਹਿਣ ਦਾ ਭਾਵ ਕੋਈ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਅਪਰਾਧ ਕਰਦਾਗਾ, ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ, ਬਣਾਉਂਦਾਗਾ, ਤਿਆਰ ਕਰਦਾਗਾ ਜਾਂ ਉਹਦੀ ਸੇਲ ਕਰਦਾਗਾ, ਮਾਰਕੀਟਿੰਗ ਕਰਦਾਗਾ, ਤਾਂ ਫਸਟ ਆਫੈਂਸ ਦੇ ਅੰਦਰ ਜਦੋਂ ਫਸਟ ਆਫੈਂਡਰ ਹੋਊਗਾ ਤਾਂ ਉਹਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ। ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ, ਉਹਨੂੰ ਸਜ਼ਾ ਹੋ ਗਈ, ਉਹਨੇ ਦੁਬਾਰਾ ਕ੍ਰਾਈਮ ਕਮਿਟ ਕੀਤਾ, ਸੈਕੰਡ ਟਾਈਮ ਅਪਰਾਧ ਕੀਤਾ, ਉਹੀ ਅਪਰਾਧ, ਸੇਮ ਅਪਰਾਧ ਦੁਬਾਰਾ ਕੀਤਾ, ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ 2 ਸਾਲ ਤੋਂ ਲੈ ਕੇ 3 ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾ ਹੈਗਾ ਉਹ 10 ਲੱਖ ਰੁਪਏ ਤੋਂ ਲੈ ਕੇ 50 ਲੱਖ ਰੁਪਏ ਤੱਕ ਕੀਤਾ ਜਾਊਗਾ। ਇਸ ਤੋਂ ਬਿਨਾਂ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨਿਆਂ ਤੋਂ ਲੈ ਕੇ 1 ਸਾਲ ਤੱਕ ਦੀ ਸਜ਼ਾ ਅਤੇ ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਦਾ ਜੁਰਮਾਨਾ, ਜੇਕਰ ਉਹ ਫਸਟ ਟਾਈਮ ਅਫੈਂਸ ਕਰਦਾਗਾ। ਜੇਕਰ ਉਹ ਪਹਿਲੀ ਵਾਰ ਕ੍ਰਾਈਮ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨੇ ਔਰ ਮੈਕਸਿਮਮ 1 ਇਅਰ ਜਿਹੜੀ ਆ ਉਹਨੂੰ ਪਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨੀਮਮ ਜਿਹੜਾ ਹੈਗਾ 1 ਲੱਖ ਰੁਪਇਆ ਔਰ ਮੈਕਸਿਮਮ 5 ਲੱਖ ਰੁਪਏ ਦਾ ਜਿਹੜਾ ਉਹਨੂੰ ਫਾਈਨ ਹੋ ਸਕਦਾ। ਜੇਕਰ ਉਹ ਸੈਕੰਡ ਟਾਈਮ ਅਪਰਾਧ ਕਰਦਾਗਾ ਤਾਂ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਤੱਕ ਕੈਦ ਅਤੇ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜੁਰਮਾਨਾ। ਯਾਨੀ ਕਹਿਣ ਦਾ ਭਾਵ ਜੇਕਰ ਕੋਈ ਵਿਅਕਤੀ ਜਾਂ ਡੀਲਰ, ਯਾਨੀ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ, ਉਹਨੂੰ ਗਲਤ ਯੂਜ਼ ਕਰਕੇ, ਉਹਨੂੰ ਮਿਸਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ, ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਅਫੈਂਸ ਲਈ, ਜੇਕਰ ਉਹ ਪਹਿਲੀ ਵਾਰ ਅਫੈਂਸ ਕਰਦਾਗਾ ਡੀਲਰ ਜਾਂ ਵਿਅਕਤੀ, ਤਾਂ 6 ਮਹੀਨਿਆਂ ਤੋਂ ਲੈ ਕੇ 1 ਸਾਲ ਲਈ ਸਜ਼ਾ ਔਰ ਫਾਈਨ ਜਿਹੜਾ ਹੈਗਾ, ਜੁਰਮਾਨਾ ਜਿਹੜਾ ਹੈਗਾ ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ। ਔਰ ਜੇਕਰ ਉਹ second time same offence repeat ਕਰਦਾਗਾ, ਯਾਨੀ ਕਿ ਸੈਕੰਡ ਅਫੈਂਡਰ ਬਣਦਾਗਾ, then ਉਹਨੂੰ ਘੱਟੋ ਘੱਟ 1 ਈਅਰ ਤੋਂ ਲੈ ਕੇ 2 ਸਾਲ ਤੱਕ ਦੀ ਸਜ਼ਾ ਔਰ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਗਾ। ਇਹ ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਆ, ਉਹ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਚੁੱਕਿਆ ਗਾ। ਔਰ ਇਹਦੇ ਨਾਲ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਹਤ ਮਿਲੂਗੀ। ਨਹੀਂ ਤਾਂ ਕੀ ਹੁੰਦਾ ਸੀਗਾ, ਜਾਲੀ ਫਰਜ਼ੀ ਦੁਕਾਨਾਂ ਖੜੀਆਂ ਕਰਕੇ ਕਿ ਬੀਟੀ ਫਲਾਣੀ ਕੰਪਨੀ ਦਾ ਮਾਲ ਆ, ਇਹ ਫਲਾਣੀ ਕੰਪਨੀ ਦਾ ਮਾਲ ਆ। ਔਰ ਪੰਜਾਬ ਦਾ ਕਿਸਾਨ, I think ਜਿਹੜਾ ਕਿਸਾਨ ਜ਼ਿਆਦਾ ਨਹੀਂ ਪੜਿਆ ਹੋਇਆ, ਉਹ ਇਹਨਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀਗਾ। The seed bill 2025 amendment, ਬਿਲਕੁਲ। ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਪੰਜਾਬ ਦੇ ਅੰਦਰ ਕੋਈ ਵੀ ਗਲਤ ਬੀਜ, ਕੋਈ ਵੀ ਸੀਡ ਜਿਹੜੀ ਆ, ਉਹ ਗਲਤ ਵੇਚ ਨਹੀਂ ਸਕੂਗਾ। ਜਿਹੜਾ ਵੇਚੂਗਾ, ਉਹਦੇ ਲਈ ਅਸੀਂ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮੀਨਲ, ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਹੁੰਦਾ ਸੀ, ਉਹ ਫਾਈਨ ਦੇ ਕੇ, 500 ਰੁਪਈਆ ਫਾਈਨ ਸੀਗਾ, 500 ਰੁਪਈਆ ਫਾਈਨ ਦਿੰਦਾ ਸੀ ਤੇ ਆਪਦਾ ਆਫੈਂਸ ਕੰਪਾਊਂਡ ਕਰਾ ਲੈਂਦਾ ਸੀਗਾ ਔਰ ਬਚ ਰਹਿੰਦਾ ਸੀਗਾ। ਤੇ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ, ਹੁਣ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ। ਤੇ ਇਸ ਤੋਂ ਬਿਨਾਂ ਦਾ Punjab Food Grain Transport Policy ਜਿਹੜੀ ਆ 2025, ਜਿਹੜਾ ਆਉਣ ਵਾਲਾ ਜੀਰੀ ਦਾ ਸੀਜ਼ਨ ਆ, ਉਹਦੇ ਲਈ ਲੈ ਕੇ ਆਏਂਗੇ। ਦਾ Punjab Food Grain Labour and Cartage ਯਾਨੀ ਟਰਾਂਸਪੋਰਟ ਦਾ, ਉਹਦੇ ਲਈ ਲੈ ਕੇ ਆਏਂਗੇ ਪਾਲਿਸੀ। ਤੇ ਇਹ ਨਵੀਆਂ ਪਾਲਿਸੀਆਂ ਜਿਹੜੀਆਂ ਦੋ ਆਈਆਂ ਨੇ, ਜਿਹੜੀਆਂ ਅਗਲੇ ਤਿੰਨ ਸੀਜ਼ਨਾਂ ਲਈ ਲਾਗੂ ਰਹਿਣਗੀਆਂ। ਸੋ ਬਹੁਤ ਹੀ ਮੈਂ ਸਮਝਦਾ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ, ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇ ਕਿ ਜਿਹਦੇ ਨਾਲ ਪੰਜਾਬ ਦੇ ਜਿੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ 'ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲਿਆ ਗਿਆ, ਉਹ ਜਿਹਨੇ ਸੀਡ ਮਨੀ ਲਈ ਸੀ 1935 ਦੇ ਐਕਟ ਦੇ ਤਹਿਤ, ਉਹਨਾਂ ਨੂੰ ਵੱਡੀ ਰਾਹਤ ਆ। ਔਰ ਦੂਸਰਾ ਜਿਹੜਾ ਅਸੀਂ ਬੀਜ ਐਕਟ 1966 ਦੇ ਅੰਦਰ ਸੋਧ ਲੈ ਕੇ ਆਇਆਂਗਾ, ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਫਾਰਮਰ ਨੂੰ, ਪੰਜਾਬ ਦੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੂਗੀ ਔਰ ਪੰਜਾਬ ਦੇ ਅੰਦਰ ਜਿਹੜੀ ਬੀਜਾਂ ਦੀ ਕਾਲਾਬਾਜ਼ਾਰੀ ਸੀ, ਉਹ ਸਦਾ ਦੇ ਲਈ ਖਤਮ ਹੋਊਗੀ। ਸੋ ਮੈਂ ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ।